ਇਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਸਰਕਾਰਾਂ ਤੇ ਡਿਪੈਂਡ ਕਰਦਾ। ਸਰਕਾਰ ਜੇ ਛੱਡਣਾ ਵੀ ਚਾਹੁੰਦੀ ਆ ਤਾਂ ਸਾਡੇ ਵਾਲੇ ਆਪਦਾ ਲਾਣਾ ਜਿਹੜਾ ਉਹ ਨਹੀਂ ਛੱਡਣ ਦਿੰਦਾ। ਉਹ ਲਿਖ ਕੇ ਦੇ ਆਉਂਦਾ ਕੋਈ ਨਾ ਕੋਈ ਵੀ ਸਾਨੂੰ ਜੀ ਖਤਰਾ। ਜਿਹੜੇ ਅੱਜ ਰੌਲਾ ਪਾਉਂਦੇ ਨੇ ਬਾਦਲ ਕਾ ਲਾਣਾ, ਬੰਦੀ ਸਿੰਘ ਰਿਹਾ ਕਰੋ, ਅੱਜ ਮਤੇ ਪਾਉਂਦੇ ਫਿਰਦੇ ਨੇ, ਉਹ ਕਰਦੇ ਇੱਥੇ ਸਾਈਨ ਕਰਵਾ ਲਏ। ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਦੇਖ ਸਕਦੇ ਹੋ, ਉਸ ਟਾਈਮ ਇਹ ਕਹਿੰਦੇ ਸੀ ਕਿ ਬੰਦੀ ਸਿੰਘਾਂ ਵਾਸਤੇ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਕਾਲੀ ਸੂਚੀ ਇਹਨਾਂ ਨੇ ਨਹੀਂ ਖਤਮ ਕਰਾਈ, ਕਾਲੀ ਸੂਚੀ ਸਰਕਾਰ ਕਰਨ ਨੂੰ ਤਿਆਰ ਸੀ।
ਸਾਡੇ ਆਪਦਿਆਂ 'ਚ ਇੱਕ ਬਾਦਲ ਕਹਿੰਦਾ ਬਣਾ, ਹੋਰ ਕੌਣ ਆ ਸਕਦੇ ਆ?
ਹੋਰ ਵੀ ਸਾਰੇ ਹੀ ਨੇ,
ਕੋਈ ਨਾਂ ਲੈ ਸਕਦੇ ਹੋ?
ਕਾਂਗਰਸ ਵੀ ਆ, ਆਪ ਵਾਲੇ ਤਾਂ ਉਹ ਵੀ ਨਹੀਂ ਚਾਹੁੰਦੇ,
ਜੀ। ਨਹੀਂ, ਆਪ ਵਾਲੇ ਵੀ ਨਹੀਂ ਚਾਹੁੰਦੇ।
ਆਪ ਵਾਲੇ ਵੀ ਨਹੀਂ ਚਾਹੁੰਦੇ। ਜੇ ਚਾਹੁੰਦੇ ਹੁਣ ਫਿਰ ਇਹ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਆਏ, ਇਹਨਾਂ ਨੇ ਕਿਉਂ ਤੀਜੀ ਥਾਂ ਬਾਰੇ ਕਿਹੜੇ ਕਾਨੂੰਨ ਤਹਿਤ ਲਿਖ ਕੇ ਦਿੱਤਾ ਵੀ ਇਹਦੇ ਉੱਤੇ NSA ਲਾਈ ਜਾਵੇ?
ਐਨਐਸਏ ਲਾਈ ਜਾਵੇ।
ਜਾਖੜ ਵੀ ਰੌਲਾ ਪਾਉਂਦਾ ਫਿਰਦਾ ਅੰਮ੍ਰਿਤਪਾਲ ਬਾਰੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਅੰਮ੍ਰਿਤ ਅਜਨਾਲੇ ਵਾਲਾ ਕੇਸ ਤਾਂ ਦਿਸ ਗਿਆ, ਜਾਖੜ ਨੂੰ ਕਹਿਣਾ ਤੈਨੂੰ ਵੀ ਤੇਰਾ ਮੂੰਹ ਬੰਦ ਉਦੋਂ ਹੋ ਗਿਆ ਸੀਗਾ ਜਦੋਂ ਨੂੰਹ ਦੇ ਵਿੱਚ ਜਿਹੜੇ ਹੈਗੇ ਨੇ ਉਹ ਬਜਰੰਗੀ ਗੁੰਡੇ ਵਰਗਿਆਂ ਨੇ ਜਿਹੜੇ ਨੇ ਜਿਹੜਾ ਥਾਣਾ ਵੀ ਫੂਕਿਆ, ਪੁਲਿਸ ਵੀ ਮਾਰੀ, ਭਾਜਪਾ ਆਪ ਬਾਦਲ ਕੇ ਸਾਰੇ 27 ਦੇ ਵਿੱਚ ਐਸਾ ਤੂਫਾਨ ਚੱਲਣਾ, ਇਹ ਸਾਰੇ ਉੱਡ ਜਾਣਗੇ, ਇੱਕ ਵੀ ਨਹੀਂ ਰਹਿਣਾ ਹੈਗਾ। ਭਾਈ ਅੰਮ੍ਰਿਤਪਾਲ ਸਿੰਘ ਸਰਕਾਰ ਆਊਗੀ, ਸਰਕਾਰ ਲੋਕ ਉਹਨੂੰ ਚਾਹੁੰਦੇ ਨੇ।
ਤੇ ਰਵਨੀਤ ਬਿੱਟੂ ਦਾ ਬਿਆਨ ਤੇ ਸੁਪਰੀਮ ਕੋਰਟ ਦਾ ਜਿਹੜੀ ਟਿੱਪਣੀ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹਦਾ ਥੁੱਕ ਕੇ ਚੱਟਣ ਵਾਲਾ ਬੰਦਾ, ਉਹਨਾਂ ਨੂੰ ਬੰਦੇ ਕਿਹਨੇ ਬਣਾਤਾ? ਬੋਚੜ ਦੀਆਂ ਲਾਤਾਂ ਬੋਚੜ ਹੀ ਰਹਿੰਦੀਆਂ ਨੇ।
ਤੇ ਸ਼ੁਰੂ ਦੇ ਵਿੱਚ ਦੇਖਿਆ ਜਾਵੇ ਤਾਂ ਜਦੋਂ ਮੋਰਚਾ ਲੱਗਿਆ ਸੀ ਬਹੁਤ ਜ਼ਿਆਦਾ ਲੀਡਰਸ਼ਿਪ ਸੀਗੀ, ਆਉਂਦੀ ਵੀ ਰਹੀ ਲਗਾਤਾਰ ਰੱਖਦੇ ਆ। ਹੁਣ ਕਿੱਦਾਂ ਨੇ ਤੁਹਾਡੇ ਸਾਰੇ ਕਨਫਲਿਕਟ ਨੇ ਜਾਂ ਇਕੱਠੇ ਯੂਨਾਈਟਿਡ ਨੇ ਸਾਰੇ?
ਦੇਖੋ, ਇੱਥੇ ਤਾਲਮੇਲ ਕਮੇਟੀ ਬਣੀ ਹੋਈ ਹੈ, ਜਿਹੜੇ ਜਦੋਂ ਕੋਈ ਆਉਂਦੇ ਨੇ ਜਿਨ੍ਹਾਂ ਨੇ ਅਸਲ ਲਾਇਆ ਸੀਗਾ ਉਹ ਖੜਦੇ ਕੋਈ ਨਹੀਂ, ਉਹ 15 10 15 ਦਿਨਾਂ ਬਾਅਦ ਗੇੜਾ ਮਾਰਦੇ ਨੇ ਤੇ ਬੈਠਣਾ ਚਾਹੀਦਾ। ਮੋਰਚਾ ਜਿਹੜਾ ਬੰਦਾ ਲਾ ਲੇ ਉਹਨੂੰ ਤਾਂ ਇੱਥੋਂ ਹਿੱਲਣਾ ਹੀ ਨਹੀਂ ਚਾਹੀਦਾ।
ਜੀ।
ਮੋਰਚਾ ਛੱਡ ਕੇ ਜਾਣਾ ਜਾਂ 15-20 ਦਿਨਾਂ ਬਾਅਦ ਗੇੜਾ ਮਾਰਨਾ, ਇਹ ਥੋੜ੍ਹਾ ਸ਼ੋਭਾ ਦਿੰਦਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੋ ਪੱਕੇ ਤੌਰ ਤੇ ਮੋਰਚਾ ਲੱਗੇ ਨੂੰ ਲਗਭਗ 2.5 ਸਾਲ ਤੋਂ ਵੱਧ ਦਾ ਵਕਫਾ ਹੋ ਗਿਆ ਤੇ 2.5 ਸਾਲ ਤੋਂ ਲਗਾਤਾਰ ਇਸ ਮੋਰਚੇ ਦੇ ਵਿੱਚ ਜਿਹੜੇ ਹੈਗਾ ਬਾਬਾ ਰਾਜਾ ਰਾਜ ਸਿੰਘ ਜੀ ਜਿਹੜੇ ਲਗਾਤਾਰ ਇੱਥੇ ਬੈਠੇ ਹੋਏ ਨੇ, ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਦਾਂ ਦੇਖਦੇ ਹੋ ਮੋਰਚੇ ਨੂੰ? ਇੰਨਾ ਲੰਮਾ ਸਮਾਂ ਹੋ ਗਿਆ। ਪਹਿਲਾਂ ਤੁਸੀਂ ਕਿਸਾਨ ਅੰਦੋਲਨ ਵੇਲੇ ਵੀ ਲਗਭਗ ਸਾਰਾ ਕਿਸਾਨ ਅੰਦੋਲਨ ਜਿੰਨਾ ਚਿਰ ਚੱਲਿਆ ਦਿੱਲੀ ਦੇ ਬਾਰਡਰਾਂ ਤੇ ਰਹੇ। ਇਹ ਮੋਰਚਾ ਤੇ ਉਹ ਮੋਰਚੇ 'ਚ ਕੀ ਡਿਫਰੈਂਸ ਆ ਤੇ ਕਿੱਦਾਂ ਆਉਣ ਵਾਲਾ ਭਵਿੱਖ ਦੇਖਦੇ ਹੋ?
ਦੇਖੋ, 7 ਜਨਵਰੀ 2023 ਤੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਜਿਹੜਾ ਲਗਾਤਾਰ ਚੱਲ ਰਿਹਾ, ਤਕਰੀਬਨ 2.75 ਸਾਲ ਹੋਣ ਵਾਲੇ ਨੇ
ਜੀ।
ਇਸ ਮੋਰਚੇ ਦੀ ਬਦੌਲਤ ਤਿੰਨ ਸਿੰਘ ਜਿਹੜੇ ਹੈਗੇ ਨੇ ਉਹ ਪੱਕੀ ਜ਼ਮਾਨਤ ਤੇ ਰਿਹਾ ਹੋਏ ਨੇ, ਭਾਈ ਸ਼ਮਸ਼ੇਰ ਸਿੰਘ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਲਖਵਿੰਦਰ ਸਿੰਘ ਲੱਖਾ
ਜੀ।
ਤੇ ਬਾਕੀ ਜਿਹੜੇ ਸਿੰਘ ਨੇ ਉਹ ਵੀ ਜਿਹੜੇ ਹੈਗੇ ਨੇ ਰਿਹਾ ਜ਼ਰੂਰ ਹੋਣਗੇ, ਸਾਨੂੰ ਗੁਰੂ ਤੇ ਪੂਰਨ ਭਰੋਸਾ। ਦੇਖੋ, ਜਿਹੜਾ ਤੁਸੀਂ ਕਿਹਾ ਵੀ ਕਿਸਾਨੀ ਮੋਰਚੇ ਤੇ ਇਹ ਮੋਰਚੇ 'ਚ ਕੀ ਫਰਕ ਆ?
ਜੀ।
ਫਰਕ ਇੰਨਾ ਹੀ ਆ, ਉਹ ਕਹਿੰਦੇ ਸਾਂਝੇ ਬਾਬੇ ਨੂੰ ਕੋਈ ਨਹੀਂ ਰੋਂਦਾ।
ਜੀ।
ਉਹ ਜ਼ਮੀਨਾਂ ਦਾ ਢਿੱਡ ਦਾ ਸੀਗਾ, ਹਰੇਕ ਨੂੰ ਪਤਾ ਸੀ ਵੀ ਸਾਡੀ ਜ਼ਮੀਨ ਖਤਮ ਹੋ ਜੂ, ਭੱਜੇ ਜਾਂਦੇ ਸੀ। ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦਾ, ਜੇ ਤਾਂ ਢਿੱਡ ਨੂੰ ਅੱਗ ਲੱਗੀ ਹੁੰਦੀ ਫਿਰ ਤਾਂ ਸਕਾ ਕੇ ਬੈਠ ਜਾਂਦੇ ਇੱਥੇ। ਪਰ ਉਹ ਕਹਿੰਦੇ ਸਾਂਝੇ ਬਾਬੇ ਨੂੰ ਕੋਈ ਘੱਟ ਹੀ ਰੋਂਦੇ ਨੇ, ਆਉਂਦੇ ਨੇ ਜਦੋਂ ਬੁਲਾਉਂਦੇ ਆਉਂਦੇ ਆ ਸੰਗਤ ਪਰ ਫਿਰ ਵੀ ਉਹ ਇਕੱਠ ਜਿਵੇਂ ਸੀ ਉੱਥੇ ਪਹਿਲਾਂ ਹੋਇਆ, ਫਿਰ ਜਦੋਂ ਮੋਰਚਾ ਲੰਬਾ ਚੱਲ ਜਾਂਦਾ ਹਰੇਕ ਬੈਠ ਵੀ ਨਹੀਂ ਸਕਦਾ ਇੰਨਾ ਚਿਰ
ਜੀ। ਜੀ।
ਉਸ ਕਰਕੇ ਜਦੋਂ ਲੋਕਾਂ ਨੂੰ, ਸੰਗਤ ਨੂੰ ਹੁਣ ਹਾਕ ਮਾਰਦੇ ਆ, ਉਦੋਂ ਸੰਗਤ ਬਹੁਤ ਆਉਂਦੀ। ਹੁਣ 15 ਅਗਸਤ ਦਾ ਜਿਹੜਾ ਇੱਥੇ ਇਕੱਠ ਹੋਇਆ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਲਵਾਈ ਸੀ, ਸਾਰਿਆਂ ਦਾ ਧੰਨਵਾਦ ਵੀ ਕੀਤਾ ਕਰਦੇ ਹਾਂ। ਤੇ ਲੰਮਾ ਸਮਾਂ ਬੈਠਣਾ ਬਹੁਤ ਔਖਾ। ਇਹਦੇ ਵਿੱਚ ਜਿਹੜਾ ਕਿਸਾਨੀ ਮੋਰਚਾ ਦੁਬਾਰੇ ਫੇਰ ਲੱਗਿਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਦੁਬਾਰਾ ਫੇਰ MSP ਲੈਣ ਵਾਸਤੇ ਉਹ ਵੀ ਉੱਠਿਆ ਗਿਆ।
ਜੀ,
ਹੋਰ ਵੀ ਬਹੁਤ ਸਾਰੇ ਮੋਰਚੇ ਚੱਲ ਰਹੇ ਨੇ। ਇੱਕ ਭਾਈ ਗੁਰਜੀਤ ਸਿੰਘ ਜਿਹੜਾ ਹੈਗਾ ਸਮਾਣੇ ਟਾਵਰ ਦੇ ਉੱਤੇ ਬੈਠੇ ਆ, ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦਾ ਕਾਨੂੰਨ ਬਣਾਉਣ ਵਾਸਤੇ 7-8 ਮਹੀਨਿਆਂ ਤੋਂ ਲਗਾਤਾਰ 400-450 ਫੁੱਟ ਉੱਪਰ ਬੈਠੇ ਨੇ, ਉਹ ਹਜੇ ਤੱਕ ਉਤਰੇ ਨਹੀਂ। ਉਹਨਾਂ ਦੀ ਬਹੁਤ ਵੱਡਾ ਜਜ਼ਬਾ, ਇੰਨਾ ਚਿਰ ਬੈਠਣਾ ਇੱਕ ਥਾਵੇਂ, ਉਹ ਵੀ ਟਾਵਰ ਦੇ ਉੱਤੇ, ਮੀਂਹ ਹਨੇਰੀ, ਉਹ ਗੁਰੂ ਗ੍ਰੰਥ ਸਾਹਿਬ ਵਾਸਤੇ ਉਹ ਬੈਠੇ। ਹੋਰ ਵੀ ਕਈ ਮੋਰਚੇ ਜਿਹੜੇ 328 ਸਰੂਪਾਂ ਦਾ ਮੋਰਚਾ ਚੱਲਦਾ, ਤਕਰੀਬਨ ਕੋਈ ਨਾ ਕੋਈ ਮੋਰਚਾ ਲੱਗੀ ਰਹਿੰਦਾ punjab ਦੇ ਵਿੱਚ। ਤੇ ਦੇਖੋ, ਇਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਸਰਕਾਰਾਂ ਤੇ ਡਿਪੈਂਡ ਕਰਦਾ। ਸਰਕਾਰ ਜੇ ਛੱਡਣਾ ਵੀ ਚਾਹੁੰਦੀ ਆ ਤਾਂ ਸਾਡੇ ਵਾਲੇ ਆਪਦਾ ਲਾਣਾ ਜਿਹੜਾ ਉਹ ਨਹੀਂ ਛੱਡਣ ਦਿੰਦਾ, ਉਹ ਲਿਖ ਕੇ ਦੇ ਆਉਂਦਾ ਕੋਈ ਨਾ ਕੋਈ ਵੀ ਸਾਨੂੰ ਜੀ ਖਤਰਾ। ਉਹ ਇਹਨਾਂ ਨੂੰ ਆਪਦੀ ਕੁਰਸੀ ਦੀ ਖਤਰਾ ਹੋਇਆ ਪਿਆ। ਇਹਨਾਂ ਨੂੰ ਇਹ ਨਹੀਂ ਹੈ ਜਿਹੜੇ ਅੱਜ ਰੌਲਾ ਪਾਉਂਦੇ ਨੇ ਬਾਦਲ ਕਾ ਲਾਣਾ, ਬੰਦੀ ਸਿੰਘ ਰਿਹਾ ਕਰੋ, ਅੱਜ ਮਤੇ ਪਾਉਂਦੇ ਫਿਰਦੇ ਨੇ, ਉਹ ਕਰਦੇ ਇੱਥੇ ਸਾਈਨ ਕਰਵਾ ਲਏ। ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਦੀ ਸਟੇਟਮੈਂਟਾਂ ਤੁਸੀਂ ਕੱਢ ਕੇ ਦੇਖ ਸਕਦੇ ਹੋ, ਉਸ ਟਾਈਮ ਇਹ ਕਹਿੰਦੇ ਸੀ ਕਿ ਬੰਦੀ ਸਿੰਘਾਂ ਵਾਸਤੇ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਭਾਈ ਜਗਤਾਰ ਸਿੰਘ ਹਵਾਰੇ ਨੂੰ ਜਦੋਂ ਸਰਬੱਤ ਖਾਲਸਾ ਜਥੇਦਾਰ ਥਾਪਿਆ, ਉਸ ਵੇਲੇ ਇਹਨਾਂ ਦੀ ਸਰਕਾਰ ਸੀ। ਉਦੋਂ ਬਾਦਲ ਸੁਖਬੀਰ ਨੂੰ ਜਿਹੜਾ ਹੈਗਾ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਤੁਸੀਂ ਕੀ ਦੇਖਦੇ ਹੋ ਭਾਈ ਜਗਤਾਰ ਸਿੰਘ ਹਵਾਰੇ ਬਾਰੇ, ਉਹਨਾਂ ਨੂੰ ਤਖਤ ਦਾ ਜਥੇਦਾਰ ਬਣਾ। ਕਹਿੰਦਾ ਉਹ ਕਾਤਲ ਕੀ ਕੌਮ ਨੂੰ ਸੇਧ ਦੇ ਸਕਦਾ। ਇਹੋ ਜਿਹੀ ਇਹਨਾਂ ਦੀ ਬਿਆਨਬਾਜ਼ੀ ਸੀ।
ਅੱਜ ਜਦੋਂ ਸੱਤਾ ਤੋਂ ਬਾਹਰ ਹੋ ਗਏ, ਅੱਜ ਇਹਨਾਂ ਨੂੰ ਬੰਦੀ ਸਿੰਘ ਦਿਸਣ ਲੱਗ ਗਏ, ਅੱਜ ਇਹਨੂੰ punjab ਦੇ ਮੁੱਦੇ ਦਿਸਣ ਲੱਗ ਗਏ। ਉਦੋਂ ਯਾਦ ਨਹੀਂ ਆਏ, ਉਦੋਂ ਕਹਿੰਦੇ ਸੀ ਅਸੀਂ ਕੁਝ ਨਹੀਂ ਕਰ ਸਕਦੇ। ਜਦੋਂ ਤਾਕਤ ਦੇ ਵਿੱਚ ਰਹਿੰਦੇ ਹੋਏ ਕੁਝ ਨਹੀਂ ਕਰ ਸਕਦੇ ਸੀ, ਅੱਜ ਕੀ ਇਹ ਕਰ ਦੇਣਗੇ? ਇਹ ਸਿਰਫ ਲੋਕਾਂ ਨੂੰ ਭਰਮਾਉਣ ਵਾਸਤੇ ਜਿਹੜੇ ਡਰਾਮੇ ਨੇ। ਹੁਣ ਬਾਬਾ ਬਕਾਲਾ ਸਾਹਿਬ ਕਹਿੰਦਾ ਸੀਗਾ, ਵੱਡੇ ਵੱਡੇ ਗੱਪ ਮਾਰਦਾ, ਕਹਿੰਦਾ ਤੁਸੀਂ ਸਾਡੀ ਸਰਕਾਰ ਬਣਾ ਦਿਓ, ਅਸੀਂ ਪਹਿਲੀ ਘੁੱਗੀ ਦੇ ਵੀ ਸਾਰੇ ਬਾਹਰ ਕਢਾ ਦਿਆਂਗੇ। ਵੀ ਉਦੋਂ ਤੇਰੀਆਂ ਘੁੱਗੀਆਂ ਕਿੱਥੇ ਸੀ? ਉਦੋਂ ਤੇਰਾ ਪੈਨ ਹੱਥ ਟੁੱਟੇ ਹੋਏ ਸੀ, ਉਦੋਂ ਤੇਰੇ ਕੋਲ ਪੈਨ ਨਹੀਂ ਸੀਗਾ, ਉਦੋਂ ਤੂੰ 10 ਸਾਲ ਰਿਹਾ ਸੱਤਾ ਦੇ ਵਿੱਚ, ਤੂੰ ਮਤਾ ਪਾਉਂਦਾ ਉਦੋਂ 15 ਸਾਲ ਪਹਿਲਾਂ ਜੇ ਲਿਖ ਕੇ ਦਿੰਦੇ, ਜੇ ਮਤਾ ਪਾ ਦਿੰਦੇ ਸਰਕਾਰ ਦੇ punjab ਦੀ ਵੀ ਸਾਨੂੰ ਕੋਈ ਖਤਰਾ ਨਹੀਂ, ਸਰਕਾਰ ਨੂੰ ਇਹਨੂੰ ਛੱਡੋ ਸਾਰਿਆਂ ਨੂੰ ਇਹ ਉਦੋਂ ਹੀ ਛੁੱਟ ਜਾਣੇ ਸੀ।
ਜੀ,
ਕਾਲੀ ਸੂਚੀ ਇਹਨਾਂ ਨੇ ਨਹੀਂ ਖਤਮ ਕਰਾਈ, ਕਾਲੀ ਸੂਚੀ ਸਰਕਾਰ ਕਰਨ ਨੂੰ ਤਿਆਰ ਸੀ। ਜੀ ਭਾਈ ਇੱਕ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਕੀ ਪੰਜੋਲੀ ਸਾਹਿਬ, ਉਹਨਾਂ ਦੇ ਇੱਕ ਇੰਟਰਵਿਊ ਸੀ, ਉਹ ਦੱਸਦੇ ਸੀ ਵੀ ਅਸੀਂ ਉੱਥੇ ਗਏ ਸੀ ਜਿਹੜੇ ਸਰਕਾਰ ਕੋਲੇ, ਉਹ ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਵੀ ਕਾਲੀ ਸੂਚੀ ਖਤਮ ਕਰੋ ਸਿੰਘਾਂ ਦੀ, ਤੇ ਉਹ ਉਹਨਾਂ ਦਾ ਜਵਾਬ ਸੀ ਇਹ ਵੀ ਅਸੀਂ ਤਾਂ ਕਰਨ ਨੂੰ ਤਿਆਰ ਆ। ਉਹ ਦੋਨਾਂ ਨੂੰ ਜਾ ਕੇ ਪੁੱਛ ਲਓ ਬਾਦਲ ਪਿਓ ਪੁੱਤ ਨੂੰ ਵੀ ਉਹ ਚਾਹੁੰਦੇ ਨੇ ਇਸ ਗੱਲ ਨੂੰ।
ਹੂੰ
ਉਹਨਾਂ ਨੇ ਸਿੱਧਾ ਹੀ ਨਾਂ ਲਿਆ ਉਹਨੇ। ਇਹਨਾਂ ਨੇ punjab ਦਾ ਭਲਾ ਜਿਹੜਾ ਨਹੀਂ ਸੋਚਿਆ, ਸਿਰਫ ਇੱਕ ਸੜਕਾਂ ਸਾਡੇ ਲੋਕਾਂ ਨੂੰ ਗੁੰਮਰਾਹ ਕਰਤਾ। ਅਸੀਂ ਪੰਥਕਾਂ ਸੜਕਾਂ ਬਣਾ ਤੀਆਂ, ਪੁਲ ਬਣਾਤਾ, ਲੋਕਾਂ ਨੂੰ ਆਟੇ ਦਾਲ ਦੇ ਵਿੱਚ ਉਲਝਾ ਲਿਆ। ਅਸਲ ਕੋਈ ਗੱਲ ਇਹਨਾਂ ਨੇ ਕਰੀ ਨਹੀਂ। ਪੰਥ ਦੇ punjab ਦੇ ਪਿੱਠ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਛੁਰਾ ਮਾਰਿਆ ਤੇ ਗਦਾਰੀਆਂ ਕਰਦੇ ਰਹੇ ਨੇ। ਤੇ ਸਾਨੂੰ ਅੱਜ ਜੇ ਇਹਨਾਂ ਨੇ ਉਦੋਂ ਵੇਲੇ ਸਹੀ ਕੰਮ ਕੀਤਾ ਹੁੰਦਾ, ਸਾਨੂੰ ਇੱਥੇ ਨਾ ਬੈਠਣਾ ਪੈਂਦਾ, ਇਹ ਮੋਰਚੇ ਨਾ ਲਾਉਣੇ ਪੈਂਦੇ। ਇਹ ਇਹਨਾਂ ਦੀ ਬਦੌਲਤ ਹੀ ਸਾਨੂੰ ਇਹ ਮੋਰਚੇ ਲਾਉਣੇ ਪੈ ਰਹੇ ਨੇ। ਇਸ ਕਰਕੇ ਜਿਹੜੀਆਂ ਸਾਡੇ ਆਪਦੇ ਨੇ ਉਹ ਵੀ ਨਹੀਂ ਚਾਹੁੰਦੇ ਵੀ ਉਹ ਬਾਹਰ ਆਉਣ। ਕਿ ਇਹਨਾਂ ਨੂੰ ਖੁਦ ਤਰ੍ਹਾਂ ਵੀ ਜੇ ਭਾਈ ਜਗਤਾਰ ਸਿੰਘ ਅੱਜ ਬਾਹਰ ਹੀ ਆਉਂਦੇ ਨੇ, ਇਹਨਾਂ ਨੂੰ ਕਿਹਨੇ ਪੁੱਛਣਾ?
ਸਾਡੇ ਆਪਦਿਆਂ 'ਚ ਇੱਕ ਬਾਦਲ ਕਹਿੰਦਾ ਬਣਾ, ਹੋਰ ਕੌਣ ਆ ਸਕਦੇ ਆ?
ਹੋਰ ਵੀ ਸਾਰੇ ਹੀ ਨੇ,
ਕੋਈ ਨਾਂ ਲੈ ਸਕਦੇ ਹੋ ਜੀ?
ਕਾਂਗਰਸ ਵੀ ਆ, ਆਪ ਵਾਲੇ ਤਾਂ ਉਹ ਹੀ ਨਹੀਂ ਚਾਹੁੰਦੇ,
ਨਹੀਂ, ਆਪ ਵਾਲੇ ਵੀ ਨਹੀਂ ਚਾਹੁੰਦੇ,
ਆਪ ਵਾਲੇ ਵੀ ਨਹੀਂ ਚਾਹੁੰਦੇ। ਜੇ ਚਾਹੁੰਦੇ ਹੁਣ ਫਿਰ ਇਹ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਆਏ, ਇਹਨਾਂ ਨੇ ਕਿਉਂ ਤੀਜੀ ਥਾਂ ਬਾਰੀ ਕਿਹੜੇ ਕਾਨੂੰਨ ਤਹਿਤ ਲਿਖ ਕੇ ਦਿੱਤਾ ਵੀ ਇਹਦੇ ਉੱਤੇ NSA ਲਾਈ ਜਾਵੇ?
ਐਨਐਸ ਵਧਾਈ ਜਾਵੇ।
ਕਿਹੜੇ ਕੀ ਉਹਨੇ ਬੰਦਾ ਮਾਰਤਾ ਕੋਈ?
ਹੂੰ
ਅੱਜ ਗੱਲਾਂ ਕਰਦੇ ਨੇ ਭਾਜਪਾ ਵਾਲੇ ਕਿ ਜਾਖੜ ਵੀ ਰੌਲਾ ਪਾਉਂਦਾ ਫਿਰਦਾ ਅੰਮ੍ਰਿਤਪਾਲ ਬਾਰੇ।
ਹੂੰ
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਅੰਮ੍ਰਿਤ ਅਜਨਾਲੇ ਵਾਲਾ ਕੇਸ ਤਾਂ ਦਿਸ ਗਿਆ, ਜਾਖੜ ਨੂੰ ਕਹਿਣਾ ਤੈਨੂੰ ਵੀ ਤੂੰ ਭਾਜਪਾ ਦਾ ਹੋ ਗਿਆ ਤੇ ਰੌਲਾ ਪਾਉਂਦਾ ਫਿਰਦਾ ਬੈਠ ਕੇ ਵੀ ਅਜਨਾਲੇ ਆਹ ਹੋ ਗਿਆ, ਉਹਨੂੰ MP ਬਣਾਤਾ ਤੁਹਾਨੂੰ। ਸਾਡੇ ਦੋ MP ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਤੁਹਾਨੂੰ ਚੁੱਭ ਗਏ ਵੀ ਲੋਕਾਂ ਨੇ ਬਣਾਤੇ। ਲੋਕ ਚਾਹੁੰਦੇ ਨੇ ਉਹਨਾਂ ਨੂੰ, ਉਹਨਾਂ ਦੀ ਸਰਕਾਰ ਬਣਾਉਣਾ ਚਾਹੁੰਦੇ ਨੇ, ਤੇ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਤੁਸੀਂ ਜਿੱਥੇ ਮਰਜ਼ੀ ਭੱਜ ਲਓ। ਤੇ ਮੈਂ ਜਾਖੜ ਸਾਹਿਬ ਨੂੰ ਇਹ ਕਹਿਣਾ ਪੁੱਛਣਾ ਚਾਹੁੰਦਾ ਵੀ ਤੇਰਾ ਮੂੰਹ ਬੰਦ ਉਦੋਂ ਹੋ ਗਿਆ ਸੀਗਾ ਜਦੋਂ ਨੂੰਹ ਦੇ ਵਿੱਚ ਜਿਹੜੇ ਹੈਗੇ ਨੇ ਉਹ ਬਜਰੰਗੀ ਗੁੰਡੇ ਵਰਗਿਆਂ ਨੇ ਜਿਹੜੇ ਨੇ ਜਿਹੜਾ ਥਾਣਾ ਵੀ ਫੂਕਿਆ, ਪੁਲਿਸ ਵੀ ਮਾਰੀ, ਰੱਜ ਕੇ ਉਹਨਾਂ ਨੇ ਜਿਹੜਾ ਹੈਗਾ ਸੰਪਤੀ ਦਾ ਘਾਣ ਕੀਤਾ, ਅੱਗਾਂ ਲਾਈਆਂ, ਉਹਨਾਂ ਬਾਰੇ ਤੁਹਾਡਾ ਮੂੰਹ ਨਹੀਂ ਖੁੱਲਦਾ ਹੈਗਾ। ਐਵੇਂ ਉਹਨੇ ਕੀ ਕਰਤਾ? ਉਹਨੇ ਤਾਂ ਕੋਈ ਥਾਣਾ ਨਹੀਂ ਫੂਕਿਆ, ਉਹਨੇ ਕੋਈ ਪੁਲਿਸ ਨੂੰ ਮਾਰਿਆ ਨਹੀਂ, ਉਹਨੇ ਕੋਈ ਕਤਲ ਨਹੀਂ ਕੀਤਾ, ਉਹਦੇ ਉੱਤੇ NSA ਕਿਉਂ? ਉਹਦੇ ਬਾਰੇ ਤੁਸੀਂ ਉਹਨੂੰ ਸੁਣ ਕੇ ਤੜਫ ਤੁਹਾਡੇ ਹੋ ਰਹੀ ਆ। ਤੁਸੀਂ ਸਾਰਿਆਂ ਨੇ ਜਿਹੜਾ ਭਾਜਪਾ, ਆਪ, ਬਾਦਲ ਕੇ ਸਾਰੇ 27 ਦੇ ਵਿੱਚ ਐਸਾ ਤੂਫਾਨ ਚੱਲਣਾ, ਇਹ ਸਾਰੇ ਉੱਡ ਜਾਣਗੇ, ਇੱਕ ਵੀ ਨਹੀਂ ਰਹਿਣਾ ਹੈਗਾ। ਭਾਈ ਅੰਮ੍ਰਿਤਪਾਲ ਸਿੰਘ ਸਰਕਾਰ ਆਊਗੀ, ਸਰਕਾਰ ਲੋਕ ਉਹਨੂੰ ਚਾਹੁੰਦੇ ਨੇ, ਜਿੱਥੇ ਮਰਜ਼ੀ ਭੱਜ ਲੈਣ। ਪੰਥਕ ਜਿਹੜੇ ਮੁੱਦੇ ਨੇ ਫੇਰ ਹੀ ਹੱਲ ਹੋਣੇ ਨੇ। ਸਾਨੂੰ ਆਪਦੀ ਸਰਕਾਰ ਚਾਹੀਦੀ ਹੈ। ਜਿੰਨਾ ਚਿਰ ਸਾਡੇ ਪੰਜਾਬ ਦੇ ਵਿੱਚ ਅਕਾਲ ਤਖਤ ਸਾਹਿਬ ਮੂੰਹ ਉਧਰ ਹੋਵੇ ਤੇ ਪਿੱਠ ਉਹਦੀ ਦਿੱਲੀ ਵੱਲ ਹੋਵੇ। ਅੱਜ ਦੇ ਦਲਾਲਾਂ ਦੀ ਪਿੱਠ ਦਿੱਲੀ ਦੇ ਵਿੱਚੋਂ ਸਾਰਾ ਹੁਕਮ ਹੁੰਦੇ ਨੇ, ਚਾਹੇ ਉਹ ਭਾਜਪਾ ਵਾਲੀ ਆ ਅੱਜ, ਚਾਹੇ ਉਹ ਆਪ ਵਾਲੇ ਨੇ, ਕਾਂਗਰਸ, ਸਭ ਉੱਥੋਂ ਹੁਕਮ ਆਉਂਦੇ ਰਹੇ ਨੇ। ਤੇ ਤਾਂ ਹੀ ਸਾਡਾ ਪੰਜਾਬ ਦਾ ਇਹਨਾਂ ਨੇ ਭਲਾ ਨਹੀਂ ਕੀਤਾ। ਪਾਣੀ ਸਾਡਾ ਖੋਲ੍ਹਿਆ, ਚੰਡੀਗੜ੍ਹ ਸਾਡਾ ਖੋਲ੍ਹਿਆ ਇਹਨਾਂ ਨੇ। ਇਹਨਾਂ ਨੇ ਕਰਿਆ ਕੀ ਆ? ਸਾਡੀਆਂ ਨੌਕਰੀਆਂ ਸਾਨੂੰ ਨਹੀਂ ਦਿੱਤੀਆਂ ਜਾਂਦੀਆਂ ਜੀ। 100% 100 ਸੀਟਾਂ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚ 10 ਬੰਦੇ 15 ਸਾਡੇ ਪੰਜਾਬ ਦੇ ਰੱਖੇ ਜਾਂਦੇ, ਬਾਕੀ ਦੂਜੇ ਸੂਬਿਆਂ ਦੇ। ਸਾਨੂੰ ਤਾਂ ਸਾਡੇ ਇਹਨਾਂ ਨੇ ਹੱਕਾਂ ਵਾਂਝੇ ਕਰਤਾ। ਬਿਜਲੀ ਬੋਰਡ ਉੱਥੇ ਵਾਲਾ ਸਾਰਾ, ਡੈਮ ਵਾਲਾ ਸਾਰਾ ਇਹਨਾਂ ਨੇ ਕੁਛ ਖੋਹ ਲਿਆ, ਸਾਡਾ ਕੀ ਨਹੀਂ ਖੋਇਆ ਇਹਨਾਂ ਨੇ। ਇਹਨਾਂ ਨੇ ਆਪਦਾ ਜ਼ਿੰਮੇਵਾਰੀ ਨਿਭਾਈ ਕੋਈ ਨਹੀਂ ਹੈਗੀ। ਅੱਜ ਭਾਜਪਾ ਵਾਲੇ ਰੌਲਾ ਪਾਉਂਦੇ ਪਏ ਨੇ, ਜਾਖੜ ਵਰਗੇ ਗੱਲਾਂ ਕਰਦੇ ਫਿਰਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਨੇ ਕੱਖ ਨਹੀਂ ਕੀਤਾ, ਇਹਨਾਂ ਨੇ ਪੰਜਾਬ ਦਾ ਨੂੰ ਲੁੱਟ ਕੇ ਹੀ ਖਾਧਾ, ਇਹਨਾਂ ਨੇ ਪੰਜਾਬ ਦਾ ਕੁਝ ਵਿਗਾੜਿਆ, ਕੋਈ ਭਲਾ ਨਹੀਂ ਕੀਤਾ ਹੈਗਾ।
ਤੇ ਰਵਨੀਤ ਬਿੱਟੂ ਦਾ ਬਿਆਨ ਤੇ ਸੁਪਰੀਮ ਕੋਰਟ ਦਾ ਜਿਹੜੀ ਟਿੱਪਣੀ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹਦਾ ਕੀ ਦੇਖਣਾ, ਉਹਦਾ ਥੁੱਕ ਕੇ ਚੱਟਣ ਵਾਲਾ ਬੰਦਾ, ਉਹਦੀ ਕੋਈ ਜ਼ਬਾਨ ਆ? ਉਹਨਾਂ ਨੂੰ ਬੰਦੇ ਕਿਹਨੇ ਬਣਾਤਾ? ਬੋਚੜ ਦੀਆਂ ਔਲਾਦਾਂ ਬੋਚੜ ਹੀ ਰਹਿੰਦੀਆਂ ਨੇ। ਤੇ ਜਦ ਕਿਸਾਨੀ ਮੋਰਚਾ ਚੱਲਿਆ ਸੀਗਾ, ਉੱਥੇ ਵੀ ਗਿਆ ਸੀ, ਉੱਥੇ ਇੰਟਰਵਿਊ ਦਿੱਤੀ ਸੀ ਇਹਨੇ ਵੀ ਉਦੋਂ ਇਹ ਕਾਂਗਰਸ ਦੀ ਸੀਗਾ, ਕਹਿੰਦਾ ਸੀ ਵੀ ਜੇ ਇਹ ਜਿਹੜੇ ਹੈਗੇ ਨੇ ਬਿੱਲ, ਜੇ ਮੋਦੀ ਸਾਹਿਬ ਇਹ ਬਿੱਲਾਂ ਨੂੰ ਆਪਣੇ ਰੱਦ ਕਰ ਦੇਣ, ਕਹਿੰਦਾ ਸੀ ਵੀ ਫਿਰ ਪੱਤਰਕਾਰ ਸਵਾਲ ਕਰਿਆ ਵੀ ਬੰਦੀ ਸਿੰਘ, ਕਹਿੰਦਾ ਮੈਂ ਆਪ ਜਾ ਕੇ ਨੰਗੇ ਪੈਰੀਂ ਜਾਊਂਗਾ ਮੋਦੀ ਸਾਹਿਬ ਕੋਲੇ ਵੀ ਜਿਹੜੇ ਬੰਦੀ ਸਿੰਘ ਨੇ ਸਾਰੇ ਰਿਹਾ ਕਰਦੇ। ਫਿਰ ਉਦੋਂ ਬਾਅਦ ਪਲਟ ਗਿਆ। ਇਹ ਤਾਂ ਇਹਨਾਂ ਦੇ ਕੋਈ ਇਤਬਾਰੀ ਨਹੀਂ ਹੈਗੀ, ਇਹਨਾਂ ਦੇ ਗੰਦਾ ਖੂਨ ਹੈ ਇਹਨਾਂ ਦਾ। ਇਹ ਪਤਾ ਨਹੀਂ ਕੀ ਕਹਿ ਦੇਣਾ। ਅੱਜ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਤਾਂ ਅੱਜ ਦੂਜੇ ਪਾਸੇ ਬਦਲ ਕੇ ਖੜ ਗਿਆ। ਆ ਪਿੱਛੇ ਜਦੋਂ ਮੰਤਰੀ ਬਣਿਆ ਸੀ, ਅਮਿਤ ਸ਼ਾਹ ਨੂੰ ਕਹਿ ਕੇ ਅਸੀਂ ਜਿਹੜੇ ਪੰਜਾਬ ਨੂੰ ਲਾਂਬੂ ਲਾਂਬੂ ਕੋਲ ਤੁਸੀਂ ਲਾਉਣ ਵਾਲੇ ਲਾਂਬੂ, ਅਸੀਂ ਉਹਨਾਂ ਨੂੰ ਛੱਡਦੇ ਨਹੀਂ ਹੈਗੇ। ਇਹਨਾਂ ਦਾ ਕੀ ਹੈ, ਇਹ ਤਾਂ ਅੱਜ ਕੁਛ ਕਹਿੰਦੇ ਨੇ ਹੋਰ, ਕੱਲ੍ਹ ਨੂੰ ਕੁਛ ਹੋਰ ਕਹਿੰਦੇ। ਇਹਨਾਂ ਤੇ ਸਾਨੂੰ ਇਤਬਾਰ ਕੋਈ ਨਹੀਂ ਹੈਗਾ ਬਿਲਕੁਲ। ਇਹ ਪੰਜਾਬ ਨੇ ਰੱਦ ਕੀਤੇ ਹੋਏ ਨੇ। ਇਸ ਕਰਕੇ ਕੋਈ ਗੱਲ ਨਹੀਂ, ਸਾਨੂੰ ਸਤਿਗੁਰਾਂ ਤੇ ਪੂਰਨ ਭਰੋਸਾ, ਗੁਰੂ ਪਾਤਸ਼ਾਹ ਮਹਾਰਾਜ ਦੇ। ਜਿਵੇਂ ਉੱਥੇ ਕਿਸਾਨੀ ਮੋਰਚਾ ਚੱਲਿਆ, ਸਾਲ ਤੋਂ ਉੱਤੇ ਸਮਾਂ ਚੱਲਿਆ, ਉਦੋਂ ਹਰੇਕ ਕਹਿੰਦਾ ਸੀ ਵੀ ਜਿਹੜਾ ਇਹ ਬਿੱਲ ਮੋਦੀ ਵਾਪਸ ਨਹੀਂ ਲੈਂਦਾ, ਪਰ ਸਾਨੂੰ ਗੁਰੂ ਸਾਹਿਬ ਦੇ ਭਰੋਸਾ ਸੀਗਾ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਜਿਹੜੇ ਉਹ ਬਿੱਲ ਰੱਦ ਹੋਏ, ਮੋਦੀ ਨੇ ਬਕਾਇਦਾ ਮਾਫੀ ਮੰਗੀ ਤੇ ਇਸੇ ਤਰ੍ਹਾਂ ਜਿਹੜੇ ਬੰਦੀ ਸਿੰਘ ਨੇ ਇਹ ਵੀ ਰਿਹਾ ਹੋਣਗੇ, ਇੱਕ ਦਿਨ ਜ਼ਰੂਰ ਆਉਣਗੇ ਬਾਹਰ।
ਬਾਬਾ ਜੀ, ਜਿਸ ਤਰ੍ਹਾਂ ਮੰਨ ਲਓ ਨਫਰੀ ਘਟ ਜਾਂਦੀ ਆ ਤੇ ਜਿਸ ਤਰ੍ਹਾਂ ਮੰਨ ਲਓ ਆਪਾਂ ਅੱਗੇ ਪਿੱਛੇ ਸ਼ੰਭੂ ਤੇ ਖਨੌਰੀ ਤੇ ਘਟਨਾਵਾਂ ਹੋਈਆਂ ਕਿ ਮੋਰਚਾ ਚੁਕਾਇਆ, ਤੁਹਾਨੂੰ ਵੀ ਕਦੇ ਇਦਾਂ ਦੀ ਕਾਲ ਆਉਂਦੀ ਹੈ ਇੱਥੇ, ਜਾਂ ਕਦੇ ਮੰਨ ਲਓ ਕਦੇ ਹੋਊਗਾ ਵੀ ਭਾਈ ਇਹ ਜਿਹੜਾ ਮੋਰਚਾ ਜਿਹੜਾ ਅੱਜ ਉਠਾਇਆ ਜਾ ਸਕਦਾ, ਕੱਲ੍ਹ ਉਠਾਇਆ ਜਾ ਸਕਦਾ?
ਦੇਖੋ, ਪਹਿਲਾਂ ਜਦੋਂ ਕਿਸੇ ਨੇ ਇੱਥੇ ਇਹ ਬੰਦ ਸੀਗਾ ਰਾਹ, ਉਦੋਂ ਇੱਟਾਂ ਪਾਈਆਂ ਸੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਕਹਿਤਾ ਸੀ ਇਹਨਾਂ ਨੂੰ, ਬਹੁਤ ਵਾਰੀ ਸਾਡੇ ਕੋਲ ਆਏ ਨੇ, ਉਦੋਂ ਆਰਡਰ ਹੁੰਦੇ ਰਹੇ ਨੇ ਵੀ ਇਹਨਾਂ ਨੂੰ ਚੁਕਾ ਦਿਓ, ਜਿਵੇਂ ਮਰਜ਼ੀ ਚੁਕਾਓ। ਤੇ ਚੰਡੀਗੜ੍ਹ ਪੁਲਿਸ ਤੇ ਮੋਹਾਲੀ ਦੀ ਪੁਲਿਸ ਨੂੰ ਜਿਹੜਾ ਜੱਜ ਆ ਇੱਥੇ ਹਾਈ ਕੋਰਟ ਦਾ, ਉਹਨੇ ਕਹਿਤਾ ਸੀਗਾ ਵੀ ਜੇ ਤੁਸੀਂ ਇਹਨਾਂ ਨੂੰ ਨਹੀਂ ਚੁਕਾਉਂਦੇ ਇਸ ਮੋਰਚੇ ਨੂੰ, ਫਿਰ ਮੈਂ ਬਾਹਰੋਂ BSF ਲਿਆ ਕੇ ਉਹਨਾਂ ਨੂੰ ਆਰਡਰ ਕਰੂੰਗਾ, ਉਹ ਜਿਵੇਂ ਮਰਜ਼ੀ ਚੁਕਾਉਣ। ਕਾਫੀ ਚੱਲਦਾ ਘਸਮਾਨ ਬਹੁਤ ਪੈਂਦਾ ਰਿਹਾ, ਪਰ ਅਸੀਂ ਡਟੇ ਰਹੇ। ਉਸ ਤੋਂ ਬਾਅਦ ਸਿੱਖ ਸੁਪਰੀਮ ਕੋਰਟ ਦੇ ਵਿੱਚ ਮੋਰਚੇ ਵੱਲੋਂ ਜਿਹੜਾ ਪਟੀਸ਼ਨ ਪਾਈ ਗਈ ਵੀ ਅਸੀਂ ਆਪਦੇ ਹੱਕਾਂ ਵਾਸਤੇ ਬੈਠੇ ਹਾਂ ਅਸੀਂ ਇੱਕ ਰਾਹ ਖੋਲ੍ਹਦਾ, ਰਾਹ ਚੱਲੀ ਜਾਂਦਾ, ਕਿਸੇ ਨੂੰ ਦਿੱਕਤ ਨਹੀਂ।
ਜੀ,
ਫਿਰ ਸੁਪਰੀਮ ਕੋਰਟ ਨੇ ਆਰਡਰ ਕਰੇ ਵੀ ਜਾਂ ਇਹਨਾਂ ਦੀਆਂ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਜਿਉਂ ਦਾ ਤਿਉਂ ਜਿੱਥੇ ਹੈਗਾ ਉਵੇਂ ਲੱਗਿਆ ਰਹੇ। ਸੁਪਰੀਮ ਕੋਰਟ ਦੇ ਆਰਡਰਾਂ ਦੇ ਉੱਤੇ ਫਿਰ ਜਿਹੜੇ ਹਾਈ ਕੋਰਟ ਦੇ ਸੀ ਉਹਨਾਂ ਨੇ ਕਰੇ, ਉਹ ਸਾਰੇ ਰੱਦ ਹੋ ਗਏ।
ਰੱਦ ਹੋਏ
ਤੇ ਤਾਂ ਹੀ ਸਰਕਾਰ ਫਿਰ ਇੱਥੇ ਹੱਲਾ ਨਹੀਂ ਕਰਦੀ। ਸੁਪਰੀਮ ਕੋਰਟ ਦੇ ਜਿਹੜੀ ਹੈਗੀ ਆ ਉਹ ਆਰਡਰ ਹੋਏ ਹੋਏ ਨੇ। ਸਾਡਾ ਮਸਲਾ ਹੱਲ ਕਰ ਦਿਓ, ਅਸੀਂ ਕਿਹੜਾ ਕਿਸੇ ਨੂੰ ਕੁਛ ਕਹਿੰਦੇ ਆ। ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਸੰਵਿਧਾਨ ਦੇ ਮੁਤਾਬਕ ਹਰੇਕ ਬੰਦੇ ਨੂੰ ਪ੍ਰੋਟੈਸਟ ਕਰਨ ਦਾ ਹੱਕ ਆ। ਅਸੀਂ ਸ਼ਾਂਤੀ ਦੇ ਵਿੱਚ ਬੈਠੇ ਹਾਂ ਤੇ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਹੋਰ ਜਿਹੜੇ ਮਸਲੇ ਨੇ ਇਸ ਮੋਰਚੇ ਸੰਬੰਧੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਮੋਰਚਾ ਜਿਹੜਾ ਹੈਗਾ ਇਨਸਾਫ ਆ ਉਹ ਕਰਨ ਤੇ ਇੱਕ ਕਾਨੂੰਨ ਬਣਾਉਣ। ਦੂਸਰਾ ਬਹਿਬਲ ਕਲਾਂ ਤੇ ਕੋਟਕਪੂਰੇ ਦਾ ਜਿਹੜੇ ਦੋਸ਼ੀ ਨੇ ਤੇ ਉਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ।
ਜੀ, ਇੱਕ ਤੁਸੀਂ ਦੇਖੋ ਬਹਿਬਲ ਕਲਾਂ ਕਾਂਡ ਹੋ ਗਿਆ ਤੇ ਕੋਟਕਪੂਰਾ ਕਾਂਡ ਹੋ ਗਿਆ, ਉਸ ਤੋਂ ਬਾਅਦ ਦੋ ਸਰਕਾਰਾਂ ਬਦਲ ਗਈਆਂ। ਪਹਿਲੀ ਸਰਕਾਰ ਬਾਦਲ ਕੀ ਵੀ ਇਸੇ ਚ ਚਲੀ ਗਈ, ਕੈਪਟਨ ਵੀ ਬਣ ਗਿਆ, ਭਗਵੰਤ ਮਾਨ ਦੀ ਸਰਕਾਰ ਵੀ ਜਾਣ ਵਾਲੀ ਹੋ ਗਈ। ਇੱਕ ਵੀ ਜਿਹੜਾ ਹੈਗਾ ਸਹੀ ਦੋਸ਼ੀ ਆ ਉਹ ਤਾਂ ਅਜੇ ਤੱਕ ਅੰਦਰ ਨਹੀਂ। ਇਹਦੇ ਚ ਕੀ ਲੱਗਦਾ, ਲੋਕਾਂ ਨੇ ਤਾਂ ਹਰ ਇੱਕ ਤਰ੍ਹਾਂ ਦੀ ਸਰਕਾਰ ਚੁਣ ਕੇ ਦੇਖ ਲਈ ਹੈ।
ਦੇਖੋ, ਲੋਕਾਂ ਨੇ ਤਾਂ ਚੁਣਿਆ ਸੀ ਸਾਰਿਆਂ ਨੂੰ, ਪਰ ਇਹਨਾਂ ਨੇ ਜਿਹੜਾ ਹੈਗਾ ਹਮੇਸ਼ਾ ਹੀ ਪੰਜਾਬ ਦੇ ਨਾਲ ਗੱਦਾਰੀਆਂ ਕੀਤੀਆਂ ਨੇ। ਜਦ ਬਾਦਲ ਸੀਗਾ 15 ਦੇ ਵਿੱਚ, ਜਦੋਂ ਜਿਹੜਾ ਹੈਗਾ ਬੁਰਜ ਜਵਾਹਰ ਸਿੰਘ ਵਾਲੇ ਤੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਜਿਹੜਾ ਸੀ ਉਹ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ। ਉਸ ਤੋਂ ਬਾਅਦ ਫਿਰ ਜਿਹੜੇ ਅੰਗ ਗਲੀਆਂ ਉਹ ਧਰਨੇ ਲੱਗੇ, ਸਾਰਾ ਪਤਾ ਸੰਗਤਾਂ ਨੂੰ। ਫਿਰ 15 ਦੇ ਵਿੱਚ ਹੋਇਆ ਉਹ, 17 ਦੇ ਵਿੱਚ ਫਿਰ ਇਹਨੇ ਸਰਕਾਰ ਬਦਲੀ ਆ। 2 ਸਾਲ ਸੀ ਹਜੇ। ਬਾਦਲ ਪਤਾ ਨਹੀਂ ਕਿਹੜੇ ਸੜੇ ਹੋਏ ਮੂੰਹ ਨਾਲ ਕਹਿ ਰਿਹਾ ਬਈ ਉਹ ਸਾਨੂੰ ਸਮਾਂ ਨਹੀਂ ਮਿਲਿਆ ਹੈਗਾ। 2 ਸਾਲ ਦਾ ਸਮਾਂ ਥੋੜਾ ਹੁੰਦਾ ਸਰਕਾਰ ਕੋਲੇ। 15 ਦੇ ਵਿੱਚ ਉਹ ਜਿਹੜੀ ਹੈਗੀ ਆ ਘਟਨਾ ਹੋਈ, ਬੇਅਦਬੀਆਂ ਦੀ ਕਾਂਡ ਹੋਇਆ, ਤੇ ਇਹਨਾਂ ਨੇ ਤਾਂ ਕਹਿਤਾ ਸੀ ਅਣਪਛਾਤੀ ਪੁਲਿਸ, ਕਦੇ ਅਣਪਛਾਤੀ ਹੋਈ ਆ?
ਬਾਦਲ ਕਹਿ ਰਿਹਾ ਸੀ ਵੀ ਅਣਪਛਾਤੀ ਹੈ ਪੁਲਿਸ। ਫਿਰ ਜਦੋਂ ਬਰਗਾੜੀ ਦਾ ਮੋਰਚਾ ਲੱਗਿਆ ਫਿਰ ਕਿਵੇਂ ਪਛਾਣੇ ਗਏ? ਹੁਣ ਕਿਵੇਂ ਪਛਾਣ ਆ ਗਈ? ਹੁਣ ਇਹਦਾ ਨਾਂ ਆਉਂਦਾ, ਇਹਨੇ ਆਰਡਰ ਦਿੱਤੇ ਸੀ, ਜਿਸ ਉੱਥੇ ਮੋਰਚਾ ਲਾਇਆ, ਸਿੰਘਾਂ ਉੱਤੇ ਗੋਲੀਆਂ ਚਲਾਈਆਂ ਇਹਨਾਂ ਨੇ, ਉਹਨਾਂ ਨੂੰ ਸ਼ਹੀਦ ਕੀਤਾ, ਤੇ ਹੁਣ ਤਾਂ ਸਾਰੇ ਜੱਗਰ ਹੋ ਗਏ ਨਾ।
ਜੀ।
ਬਾਈਬਲ ਜਿਹੜੀ ਹੈਗੀ ਕਾਂਡ ਹੋਇਆ, ਨੌਜਵਾਨ ਉੱਥੇ ਸ਼ਹੀਦ ਕੀਤੇ ਗਏ ਨੇ, ਉਹਨਾਂ ਦਾ ਇਨਸਾਫ ਚਾਹੀਦਾ। ਤੇ ਉਸ ਵੇਲੇ 17 ਦੇ ਵਿੱਚ ਫਿਰ ਕੈਪਟਨ ਸਰਕਾਰ ਜਦੋਂ ਆਈ ਹੈ, ਇਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਟਕਾ ਸਾਹਿਬ ਜਿਹੜਾ ਹੱਥ ਦੇ ਵਿੱਚ ਲੈ ਕੇ ਕਿਹਾ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, ਅਸੀਂ ਨਸ਼ਾ ਬੰਦ ਕਰਾਂਗੇ। 5 ਸਾਲ ਉਹਨਾਂ ਨੇ ਕੱਢ ਦੇ। ਫਿਰ 24 ਘੰਟਿਆਂ ਦੇ ਵਿੱਚ ਇਹਨਾਂ ਨੇ ਕਿਹਾ ਕੇਜਰੀਵਾਲ ਭਗਵੰਤ ਮਾਨ ਬੇਅਦਬੀਆਂ ਦਾ ਇਨਸਾਫ ਅਸੀਂ 24 ਘੰਟੇ ਦੇ ਵਿੱਚ ਕਰ ਦਾਂਗੇ। ਉਹ 24 ਘੰਟੇ ਪਤਾ ਨਹੀਂ ਫਿਰ ਇਹਨਾਂ ਨੇ ਸਿਰਫ 5 ਸਾਲ ਬਾਅਦ ਕਰ ਹੋਣਗੇ ਜਾਂ ਨਹੀਂ ਆਉਣਗੇ। ਇਸ ਕਰਕੇ ਜਿਹੜਾ ਵੀ ਕੋਈ ਆਇਆ ਉਹਨਾਂ ਨੇ ਸਿਆਸਤ ਹੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੇ ਉੱਤੇ, ਤੇ ਅੱਜ ਵੀ ਜਿਹੜੀ ਉਹ ਸਿਆਸਤ ਚੱਲ ਰਹੀ ਆ।
ਇੱਕ ਲਾਸਟ ਸਵਾਲ ਆ ਮੋਰਚੇ ਦੀ ਲੀਡਰਸ਼ਿਪ ਤੇ। ਸ਼ੁਰੂ ਦੇ ਵਿੱਚ ਦੇਖਿਆ ਜਾਵੇ ਤਾਂ ਜਦੋਂ ਮੋਰਚਾ ਲੱਗਿਆ ਸੀ ਬਹੁਤ ਜ਼ਿਆਦਾ ਲੀਡਰਸ਼ਿਪ ਸੀਗੀ, ਆਉਂਦੀ ਵੀ ਰਹੀ ਲਗਾਤਾਰ ਰੱਖਦੇ ਆ। ਹੁਣ ਕਿੱਦਾਂ ਨੇ ਤੁਹਾਡੇ ਸਾਰੇ ਕਨਫਲਿਕਟ ਨੇ ਜਾਂ ਇਕੱਠੇ ਯੂਨਾਈਟਿਡ ਨੇ ਸਾਰੇ?
ਦੇਖੋ, ਇੱਥੇ ਤਾਲਮੇਲ ਕਮੇਟੀ ਬਣੀ ਹੋਈ ਹੈ, ਜਿਹੜੇ ਜਦੋਂ ਕੋਈ ਆਉਂਦੇ ਨੇ ਜਿਨ੍ਹਾਂ ਨੇ ਅਸਲ ਲਾਇਆ ਸੀਗਾ ਉਹ ਖੜਦੇ ਕੋਈ ਨਹੀਂ, ਉਹ 15 10-15 ਦਿਨਾਂ ਬਾਅਦ ਗੇੜਾ ਮਾਰਦੇ ਨੇ। ਤੇ ਬੈਠਣਾ ਚਾਹੀਦਾ ਜਦੋਂ ਮੋਰਚਾ ਜਿਹੜਾ ਬੰਦਾ ਲਾ ਲੇ ਉਹਨੂੰ ਤਾਂ ਇੱਥੋਂ ਹਿੱਲਣਾ ਹੀ ਨਹੀਂ ਚਾਹੀਦਾ।
ਜੀ।
ਮੋਰਚਾ ਛੱਡ ਕੇ ਜਾਣਾ ਜਾਂ 15-20 ਦਿਨਾਂ ਬਾਅਦ ਗੇੜਾ ਮਾਰਨਾ ਇਹ ਥੋੜ੍ਹਾ ਸ਼ੋਭਾ ਦਿੰਦਾ।
ਜੀ।
ਇਸ ਕਰਕੇ ਜਦੋਂ ਮੋਰਚਾ ਲਾਉਂਦੇ ਆ ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਜਦੋਂ ਮੋਰਚਾ ਚੱਲਦਾ ਲੰਬਾ ਬੈਠਣਾ ਪੈਂਦਾ ਫਿਰ ਗੱਲ ਹੋਰ ਹੋ ਜਾਂਦੀ ਹੈ। ਦੇਖੋ, ਡੱਲੇਵਾਲ ਸਾਹਿਬ ਦੇ ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ, ਉੱਥੇ ਮੋਰਚਾ ਲੱਗਿਆ, ਉਹਨਾਂ ਨੇ ਇੱਕ ਦਿਨ ਵੀ ਜਿਹੜੀ ਹੈਗੀ ਮੋਰਚੇ ਤੋਂ ਬਾਹਰ ਨਹੀਂ ਗਏ ਉਹ। ਉਹਨਾਂ ਨੇ ਭੁੱਖ ਹੜਤਾਲ ਵੀ ਰੱਖੀ, ਉਹਨਾਂ ਨੇ ਪੂਰਾ ਸੈਂਟਰ ਤੇ ਬਾਹਰਲੇ ਤੱਕ ਜਿਹੜੀਆਂ ਹੈਗੀਆਂ ਸਰਕਾਰਾਂ ਦੀਆਂ ਜੜ੍ਹਾਂ ਹਿਲਾ ਦਿੱਤੀਆਂ, ਹਾਈ ਕੋਰਟ ਸੁਪਰੀਮ ਕੋਰਟ ਜਿਹੜਾ ਹਿੱਲ ਗਿਆ, ਬਿਆਨ ਦਿੰਦੇ ਰਹੇ।
ਜੀ।
ਉਹ ਵੱਖਰੀ ਗੱਲ, ਹੁਣ ਉਹਨਾਂ ਨੂੰ ਧੋਖੇ ਦੇ ਨਾਲ ਉੱਥੋਂ ਹਟਾਤਾ, ਕੁੱਟ ਕੇ ਕੱਢਤਾ, ਪਰ ਉਹ ਉੱਥੇ ਹਿੱਲੇ ਤਾਂ ਨਹੀਂ ਹੈਗੇ।
ਜੀ। ਜੀ।
ਜਿਹੜਾ ਕੋਈ ਬੰਦਾ ਮੋਰਚਾ ਲਾਉਂਦਾ ਉਹਨੂੰ ਇੱਥੇ ਬੈਠਣਾ ਚਾਹੀਦਾ। ਜਿਹੜੇ ਮੋਰਚੇ ਇਹਨਾਂ ਨੇ ਮੋਰਚਾ ਲਾਇਆ ਸੀ ਉਹ ਕਿੱਥੇ ਨੇ?
ਜੀ।
ਆਉਂਦੇ ਨੇ ਵਿਸਾਖ ਆਉਂਦੇ 10 ਦਿਨ ਬਾਅਦ ਗੇੜਾ ਮਾਰਨ, ਐਂ ਥੋੜ੍ਹਾ ਗੱਲ ਮੋਰਚੇ ਚੱਲਦੇ ਨੇ। ਬਰਗਾੜੀ ਦੇ ਵਿੱਚ ਅੱਜ ਧਿਆਨ ਸਿੰਘ ਮੰਡ ਨੂੰ ਮਾੜਾ ਕਹਿ ਰਹੇ ਨੇ, 6.5 ਮਹੀਨੇ ਉੱਥੇ ਬਰਗਾੜੀ ਦੇ ਮੋਰਚਾ ਲੱਗੇ ਇਹੀ ਮੰਗਾਂ ਨੂੰ ਲੈ ਕੇ। ਤੇ ਉੱਥੇ ਜਿਹੜਾ ਧਿਆਨ ਸਿੰਘ ਮੰਡ ਸੀਗਾ, ਚਲੋ ਉਹਨਾਂ ਨੇ ਸਮਝੌਤਾ ਕਰਿਆ ਜਾਂ ਸਰਕਾਰ ਦਬਾਅ ਹੋ ਗਈ, ਉਹ ਜਵਾਬ ਦੇ ਸਕਦੇ ਨੇ, ਪਰ ਜਿੰਨਾ ਚਿਰ 1 ਜੂਨ ਤੋਂ ਲੈ ਕੇ ਜਾਂ 9 ਦਸੰਬਰ ਤੱਕ 6.5 ਮਹੀਨੇ ਜਿਹੜਾ ਮੰਡ ਆ ਉਹ ਸੜਕ ਪਾਰ ਉਹਨੇ ਕੀਤੀ ਨਹੀਂ, ਮੋਰਚੇ ਦੇ ਵਿੱਚ ਹੀ ਰਿਹਾ। ਉੱਥੇ ਫਿਰ ਕਿਸੇ ਚੀਜ਼ ਦਾ ਘਾਟਾ ਨਹੀਂ ਰਿਹਾ, ਸੰਗਤ ਵਾਧੂ ਸੀ।
ਜੀ।
ਤੇ ਜਿਹੜਾ ਹੋਰ ਹਰ ਰੋਜ਼ ਡੇਲੀ ਇਕੱਠ ਹੁੰਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਕਿਸੇ ਚੀਜ਼ ਦੀ ਵੀ ਘਾਟ ਨਹੀਂ ਸੀਗੀ, ਡਿਸਪਲਿਨਸ ਦੇ ਵਿੱਚ ਸੀਗੀ।
ਹੂੰ।
ਜਦੋਂ ਮੋਰਚਾ ਲੱਗੇ ਤਾਂ ਫਿਰ ਐਂ ਲੱਗੇ ਆਗੂ ਡਟ ਕੇ ਬੈਠਣ ਨੂੰ ਜੀ ਕੋਈ ਇੱਥੇ ਕਿਹਨੂੰ ਮਿਲੂਗਾ ਇੱਥੇ ਆ ਕੇ।
ਜੀ।
ਤੇ ਇਸ ਕਰਕੇ ਵੀ ਜਿਹੜਾ ਹੈਗਾ ਸਾਰਿਆਂ ਨੂੰ ਜਿਹਨੇ ਮੋਰਚਾ ਲਾ ਬੈਠਣਾ ਚਾਹੀਦਾ।
ਇਹ ਤੁਹਾਨੂੰ ਲੱਗਦਾ ਵੀ ਇਸੇ ਕਰਕੇ ਥੋੜਾ ਡਿਲੇ ਵੀ ਜ਼ਿਆਦਾ ਹੋ ਰਿਹਾ?
ਡਿਲੇ ਹੋ ਹੀ ਜਾਂਦਾ ਲੋਕਾਂ, ਜੇ ਕੋਈ ਆਉਂਦਾ ਇੱਥੇ ਮਿਲਣ ਵਾਲਾ ਉਹ ਕਿਹਨੂੰ ਮਿਲੇ ਆ ਕੇ, ਕਿਹਨੂੰ ਮਿਲੂਗਾ?
ਜੀ।
ਜੇ ਆਗੂ ਨਹੀਂ ਮਿਲਦਾ ਹੁੰਦਾ, ਜੇ ਕੋਈ ਆਗੂ ਬੈਠਾ ਹੋਊ ਉਸੇ ਨੂੰ ਮਿਲ ਕੇ ਜਾਊ ਅਗਲਾ। ਖਬਰ ਇੱਥੇ ਮੋਰਚਾ ਚੱਲਦਾ, ਕਿੱਥੋਂ ਕਿਹੜੀ ਕਿਹੜੀ ਸੰਗਤ ਨੇ ਆਉਣਾ ਜਦੋਂ ਕੋਈ ਮਿਲਣਾ ਹੀ ਨਹੀਂ ਫਿਰ ਅਗਲੇ ਨੇ ਕਿੱਥੇ ਆਉਣਾ।
ਜੀ।
ਇਹ ਵੀ ਦੇਖ, ਇਹ ਵੀ ਘਾਟ ਆ ਸਾਡੇ ਆਗੂਆਂ ਦੇ ਵਿੱਚ ਵੀ ਘਾਟ ਹੋਈ ਆ ਜਿਹੜੀ ਤਾਲਮੇਲ ਕਮੇਟੀ ਚ ਕੁਛ ਆ, ਤੇ ਸਾਨੂੰ ਡਟ ਕੇ ਇੱਥੇ ਪਹਿਰਾ ਦੇਣਾ ਚਾਹੀਦਾ। ਕੋਈ ਗੱਲ ਨਹੀਂ, ਗੁਰੂ ਸਾਹਿਬ ਪ੍ਰਕਾਸ਼ ਨੇ, 24 ਘੰਟੇ ਅਸੀਂ ਹਾਜ਼ਰ ਹਾਂ। ਬਾਬਾ ਕੁਲਵਿੰਦਰ ਸਿੰਘ ਹੁਣੀ ਬੈਠੇ ਨੇ, ਹੋਰ ਵੀ ਸਾਡੀਆਂ ਫੌਜਾਂ ਨੇ ਜਿਹੜੇ ਦਲ ਪੰਥ ਨੇ, ਬਾਬਾ ਧਰਮ ਸਿੰਘ, ਬਾਬਾ ਨਰਾਇਣ ਸਿੰਘ ਹੋਣਾ ਦੇ ਭਰਾਤਾ ਉਹ ਵੀ ਇੱਥੇ ਬੈਠੇ ਨੇ, ਤੇ ਪਰੇ ਕਿਰਪਾਲ ਸਿੰਘ ਜੀ ਹੁਣੀ ਬੈਠੇ ਨੇ, ਇੱਧਰ ਬਾਬਾ ਬਿੱਲਾ ਜੀ ਹੁਣੀ ਨੇ, ਹੋਰ ਵੀ ਇੱਥੇ ਜਿਹੜੇ ਹੈਗੇ ਬਾਬਾ ਧੀਰਾ ਸਿੰਘ ਜਥੇਦਾਰ, ਉਹ ਅਸੀਂ ਡਟੇ ਬੈਠੇ ਹਾਂ। ਹੋਰ ਵੀ ਨੇ ਜਿਹੜੇ ਹੈਗੇ, ਜਿਹੜੇ ਹੁਣ ਬਲਵੀਰ ਸਿੰਘ ਵੈਰੋਪੁਰ ਨੇ, ਜਿਹੜੇ ਮੋਰਚੇ ਦੀ ਹੁਣ ਅਗਵਾਈ ਕਰਦੇ ਨੇ, ਤੇ ਕਾਲਾ ਸਿੰਘ ਹੁਣੀ, ਉਹ ਸਾਰੇ ਨੇ ਇੱਥੇ ਜਿਹੜੇ ਭਾਊ ਹੁਣੀ 24 ਘੰਟੇ ਰਹਿੰਦੇ।
ਜੀ।
ਦੇਖੋ, ਹਾਜ਼ਰੀ 24 ਘੰਟੇ ਹੋਣੀ ਚਾਹੀਦੀ ਆ, ਮੋਰਚਾ ਫੇਰ ਹੀ ਆ, ਤੇ ਜਿਨ੍ਹਾਂ ਨੇ ਮੋਰਚਾ ਲਾਇਆ ਤੇ ਉਹ ਡਟ ਕੇ ਬੈਠਣ। ਅਸੀਂ ਤਾਂ ਉਹਨਾਂ ਦਾ ਸਾਥ ਦਿੰਦੇ ਹਾਂ, ਜਦੋਂ ਵੀ ਕੋਈ ਕਾਲ ਦਿੰਦੇ ਨੇ ਅਸੀਂ ਉਹਨਾਂ ਦੇ ਨਾਲ, ਅਸੀਂ ਕਿਹੜਾ ਉਹਨਾਂ ਤੋਂ ਬਾਹਰ ਆ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਜਿਹੜੇ ਬੰਦੀ ਸਿੰਘ ਨੇ ਉਹ ਛੇਤੀ ਰਿਹਾ ਹੋਣਗੇ।
ਜੀ। ਜੀ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਇਹ ਸਨ ਬਾਬਾ ਰਾਜਾ ਰਾਜ ਸਿੰਘ ਜਿਨ੍ਹਾਂ ਨੇ ਜਿਹੜਾ ਹੈਗਾ ਸਾਰੀਆਂ ਗੱਲਾਂ ਨੂੰ ਐਕਸਪਲੇਨ ਕੀਤਾ ਮੋਰਚੇ ਦੀ ਜਿਹੜੀ ਸਿਚੁਏਸ਼ਨ ਵਾਸਤੇ, ਸਰਕਾਰਾਂ ਪ੍ਰਤੀ ਤੇ ਬੰਦੀ ਸਿੰਘਾਂ ਦੀ ਜਿਹੜੀ ਅੱਜ ਦੀ ਜਿਹੜੀ ਹੈਗੀ ਸਥਿਤੀ ਪ੍ਰਤੀ। ਸੋ ਬਣੇ ਰਹੋ gurpreet kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।